ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੁਣਾਂ ਦੇ ਘਰ ਆਏ ਹਾਂ ਦੋਸਤੋ, ਵੀਰ ਗੁਰਲਾਲ ਸਿੰਘ ਹੁਣਾਂ ਦੇ ਕੋਲ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਹੁਣਾਂ ਦਾ, ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਅੱਜ ਵੀ ਤਕਰੀਬਨ ਤੁਹਾਨੂੰ ਆਪਾਂ ਪ- ਪੰਜ ਕੁ ਨਗ ਦਿਖਾਉਣੇ ਆ। ਟੋਟਲ ਜਿਹੜੇ ਪੰਜ ਕੁ ਨਗ ਦਿਖਾਉਣੇ ਆ, ਇੱਕ ਸੱਜਰ ਕੁਝ ਕੁ ਸਮਾਂ ਪਹਿਲਾਂ ਸੂਈ ਮੱਝ ਦਿਖਾਵਾਂਗੇ, ਹੈਵੀ ਬਾਡੀ weight ਵਾਲੀ ਮੱਝ ਆ ਦੋਸਤੋ, ਵਜਨ ਲੋਡ ਵਾਲੀ ਆ। ਇੱਕ ਗੱਬਣ ਅ, ਦੋਸਤੋ ਮੱਝ ਤੁਹਾਨੂੰ ਦਿਖਾਵਾਂਗੇ ਜਿਹੜੀ ਗਾਂ ਤਿਆਰੀ ਵਾਲੀ ਆ, ਗੱਬਣ ਆ, ਦਿਨ ਹਜੇ ਲੈਂਦੀ ਆ। ਇੱਕ ਉੱਚੇ ਬੱਚੇ ਦੇ ਵਿੱਚ ਦੋਸਤੋ ਤੀਸਰੇ ਨੰਬਰ ਤੇ ਇਹ ਮੱਝ ਦਿਖਾਵਾਂਗੇ ਤੇ ਇੱਕ ਤੋਕੜ ਤੇ ਗੱਬਣ ਇਹ ਮੱਝ ਦਿਖਾਵਾਂਗੇ, ਝੋਟੀ ਦਿਖਾਵਾਂਗੇ, ਠੀਕ ਆ ਜੀ। ਸੋ ਬੜੀ ਝੋਟੀ ਚੰਗੀ ਆ, ਸ਼ੌਕੀਨ ਆ, ਬਿਲਕੁਲ ਛੋਟੇ ਸਿੰਗਾਂ ਵਾਲੀ ਆ। ਇੱਕ ਵਹਿੜ ਦੋਸਤੋ ਤੁਹਾਨੂੰ ਦਿਖਾਵਾਂਗੇ, ਹਜੇ ਦਸ ਤੋਂ ਬਾਰਾਂ ਕੁ ਦਿਨ ਹਜੇ ਪੈਂਡਿੰਗ ਆ ਇਸ ਵਹਿੜ ਦੇ ਵੀ। ਇਹ ਨਗ ਨੇ ਦੋਸਤੋ ਟੋਟਲ ਪੰਜ, ਪੰਜਾਂ ਨਗਾਂ ਦੀ ਡਿਟੇਲ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ, ਆਪਾਂ ਇਹ ਦੋਸਤੋ ਵੀਡੀਓ ਬਣਾ ਰਹੇ ਹਾਂ ਅੱਜ ਅਠਾਰਾਂ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਪੌਣੇ ਦੋ ਕੁ ਵਜੇ ਦਾ ਸਮਾਂ ਹੈ। ਸੋ ਬਾਕੀ ਜਿਹੜੇ ਪਸ਼ੂ ਚੁਵਾਈ ਤੇ ਚੱਲ ਰਹੇ ਆ ਦੋਸਤੋ, ਦੁੱਧ ਤੇ ਚੱਲ ਰਹੇ ਆ, ਉਹਨਾਂ ਦੀ ਚੁਵਾਈ ਸੁਬਾਹ ਕਿੰਨੇ ਵਜੇ ਕੀਤੀ ਆ, ਸੋ ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਤੋਂ, ਰੇਟ ਭਾਅ ਪੜਤਾ ਉਹਨਾਂ ਤੋਂ ਪੁੱਛ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਆ। ਆਓ ਚੱਲਦੇ ਆਂ ਜੀ। ਸਭ ਤੋਂ ਪਹਿਲਾਂ ਵੀਰੇ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਜੋ ਠੀਕ ਠਾਕ ਵੀਰ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਗੁਰਲਾਲ, ਠੀਕ ਠਾਕ ਜੀ।
ਹਾਂਜੀ,
ਲੈ ਵੀ ਵੀਰ ਗੁਰਲਾਲ, ਚੰਗੇ ਚੱਲੀ ਜਾਂਦੇ ਵੀਰ ਪਸ਼ੂ ਕਿਤੇ?
ਵਧੀਆ ਚੱਲੀ ਜਾਂਦਾ ਸੰਧੂ ਸਾਹਿਬ, ਦੋ ਚਾਰ ਦਿਨ ਝੋਨੇ ਝਾਨੇ ਰੁੱਝ ਗਏ ਹਾਂ, ਹੁਣ ਹੋ ਗਏ ਫ੍ਰੀ, ਫਿਰ ਇਸੇ ਕੰਮ ਤੇ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਵੀ ਧੂੜਾਂ ਪੱਟ ਦੇਣੀਆਂ ਹੁਣ ਫਿਰ ਆਪਾਂ।
ਹਾਂਜੀ, ਟੂਣਾ ਪੜਦੀਆਂ ਸੰਧੂ ਸਾਹਿਬ, ਅੱਜ ਆਫਰ ਹੀ ਛੱਡਣੇ ਆ, ਦਸਾਂ ਦਸਾਂ ਬਾਰਾਂ ਦਿਨਾਂ ਬਾਅਦ ਵੀਡੀਓ ਲੱਗੀ ਪੈਣ।
ਆਹ
ਹੈਗੇ ਨਗੀਨੇ ਆ, ਰੇਟ ਜਾਇਜ਼ ਹੀ ਰੱਖਣੇ ਆ। ਆ ਤੀਜੇ ਸੂਏ ਮੱਝ ਸੂਈ ਅੱਜ।
ਬਿਲਕੁਲ ਬਿਲਕੁਲ। ਆ ਤੀਸਰਾ ਸੂਆ,
ਹਾਂਜੀ, ਗਿਆਰਾਂ ਗਿਆਰਾਂ ਸਾਢੇ ਗਿਆਰਾਂ ਵਜੇ ਸੂਈ ਅੱਜ ਦੁਪਹਿਰੇ।
ਠੀਕ ਹੈ ਜੀ।
ਜੇਰ ਜਾਰ ਇਹਨੇ ਪ੍ਰੋਪਰ ਪਾਤੀ ਆ, niliravi ਦਾ ਕੱਟਾ ਦਿੱਤਾ ਜੇ
ਹਾਂ ਲਓ ਵੀ ਦੋਸਤੋ, ਠੀਕ ਆ। ਸੋ ਬੱਚਾ ਬਹੁਤ ਹੈਵੀ ਦਿੱਤਾ ਦੋਸਤੋ, ਨੀਲੀ ਦਾ ਮਗਰ ਕੱਟਾ ਹੈ। ਆ ਤੁਸੀਂ ਕੱਟਾ ਵੇਖ ਕੇ ਜੱਜਮੈਂਟ ਕਰੋ, ਠੀਕ ਆ ਜੀ। ਕੱਟਾ ਬਹੁਤ ਨਿੱਗਰ ਆ, ਗਿੱਲੇ ਨਾੜੂ ਤੇ ਆ ਬੱਚਾ, ਠੀਕ ਆ ਜੀ। ਤੇ ਗੁਰਲਾਲ, ਸਮਾਂ ਹੁਣ ਕਿੰਨਾ ਕੁ ਹੋ ਗਿਆ, ਦੋ ਘੰਟੇ ਹੋ ਗਏ ਕਿ ਤਿੰਨ?
ਸੰਧੂ ਸਾਹਿਬ। ਤੇ ਇਹਨੂੰ ਢਾਈ ਤਿੰਨ ਘੰਟੇ ਹੋ ਗਏ ਸੂਈ ਨੂੰ, ਉਹ ਜ਼ੋਰ ਪਾਤੀ, ਆਪਾਂ ਵਿਖਾ ਦਿੰਦੇ ਜ਼ੋਰ ਵੀ।
ਠੀਕ ਹੈ ਜੀ। ਸੋ ਜੇਰ ਜੂਰ ਪ੍ਰੋਪਰ ਦੋਸਤੋ ਪੈ ਗਈ ਆ, ਉਹ ਤੁਹਾਨੂੰ ਆਪਾਂ ਵਿੱਚ ਦਿਖਾ ਦਾਂਗੇ, ਠੀਕ ਆ ਜੀ। ਤੇ ਅੱਜ ਕੁਝ ਕੁ ਸਮਾਂ ਪਹਿਲਾਂ ਸੂਈ ਆ ਤੇ ਕੁਝ ਕੁ ਧਾਰਾ ਧੂਰਾ ਮਾਰ ਕੇ ਵੀਰ ਚੈੱਕ ਕਰ ਲਈ ਸੀ।
ਤੀਜੇ ਸੂਏ ਸੰਧੂ ਸਾਹਿਬ ਇਹ ਸੂਈ ਕਰਮਾਂ ਵਾਲੀ, ਤੀਜਾ ਚਵਾਈ ਚਵਾਈ ਇੱਕ ਨੰਬਰ ਨਿਕਲੀ ਆਵੇ, ਆਪਾਂ ਧਾਰਾ ਮਾਰ ਕੇ ਫੇਰ ਵਿਖਾ ਦਿੰਦੇ ਭੈਣ ਭਰਾਵਾਂ ਨੂੰ।
ਦੂਜਾ ਤੀਜਾ। ਲਓ ਵੀ ਦੋਸਤੋ, ਅਹ ਜੇਕਰ ਥੱਲਿਓਂ ਦੇਖੀਏ ਤੇ ਥਣ ਭਾਂਡੇ ਦੀ ਬੜੀ ਖਬਰਦਾਰ ਆ, ਠੀਕ ਆ ਜੀ।
ਆਹ ਵਿਖਾ ਦੋ ਸੰਧੂ ਸਾਹਿਬ।
ਤੇ ਚੌੜਾ ਪਿੱਠ ਪੁੜਾ। ਸੋ ਬਾਕੀ
ਸੰਧੂ ਸਾਹਿਬ ਦੋ ਦੀ ਮੋਟਰ ਹੀ ਹੈ ਚਵਾਈ ਕਾਦੀ, ਇਹ ਦੇਖੋ,
ਆਹ ਵੇਖੋ ਜੀ, ਠੀਕ ਆ। ਸੋ ਚੋਣ ਚਾਣ ਬਹੁਤ ਸੋਹਣੀ ਆ, ਡਾਢੀ ਸੋਹਣੀ ਆ ਦੋਸਤੋ, ਮੋਟੀ ਧਾਰ ਤੇ ਬਿਲਕੁਲ ਗੰਨੇ ਵਰਗੀ ਪੋਲੀ ਜਾਂ ਰੂੰ ਵਰਗੀ ਪੋਲੀ ਮੇਰੇ ਵੀਰ ਮੰਨ ਲੈਣ ਵੀ ਬਿਲਕੁਲ ਐਨ ਪੋਲੀ ਆ। ਦੇਖੋ
ਦੇਖੋ ਇੱਕ ਸੰਧੂ ਸਾਹਿਬ ਪੋਲੀ ਹੁੰਦੀ ਹੈ, ਬਾਹਲੀ ਪੋਲੀ ਦੇਖੋ।
ਆ ਲਓ ਜੀ, ਠੀਕ ਹੈ। ਸੋ ਬਿਲਕੁਲ ਪੀਲਾ ਬੌਲਾ ਜਿਹੜਾ ਦੋਸਤੋ ਅੱਜ ਤਾਜੀ ਸੂਈ ਆ ਤੇ ਮੈਨੂੰ ਲੱਗਦਾ ਵੀ ਚਲੋ ਇੱਕ ਅੱਧੇ ਡੰਗ ਦੀ ਅਜੇ।
ਇਹ ਦੇਖੋ ਦੁੱਧ ਸਿੰਮੀ ਜਾਂਦਾ ਆਪੇ।
ਹਾਂ, ਲਓ ਜੀ, ਠੀਕ ਆ। ਬਹੁਤ ਸੋਹਣੀ ਆ, ਬਹੁਤ ਸੋਹਣੀ ਆ।
ਮੁੱਠੀ ਥਣ ਸੰਧੂ ਸਾਹਿਬ ਹੱਥੀ ਜਵਾਈ ਵਾਲਾ।
ਤੇ ਕੱਦ ਦੋਸਤੋ ਇਹਦਾ ਮੈਂ ਜ਼ਿਕਰ ਕਰ ਦਿੰਦਾ, ਕੱਦ ਵੱਡਾ ਹੈ, ਮੱਝ ਵੱਡੇ ਕੱਦ ਕਾਠ ਦੇ ਵਿੱਚ ਆ, ਚੌੜੇ ਪੱਲੇ ਦੀ ਆ। ਜਿਵੇਂ ਆਪਾਂ ਗੱਲ ਕਰਦੇ ਆ ਵੀ ਮੰਜਾ ਡਿੱਗਦਾ ਉੱਪਰ ਪੂਰਾ, ਠੀਕ ਆ ਜੀ, ਉਹ ਗੱਲਬਾਤ ਆ। ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ। ਸੋ ਪੁੜੇ ਪਾੜੇ ਤੁਸੀਂ ਵੇਖ ਸਕਦੇ ਜੇ, ਅੱਜ ਸੂਈ ਦੇ ਕੋਈ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਪੁੜੇ ਪਾੜੇ ਚੁੱਕ ਜੂਗੀ ਕਰਮਾਂ ਵਾਲੀ। ਤੇ ਬਹੁਤ ਸੋਹਣੀ ਬਣਤਰ ਦੀ ਆ, ਪੂਰੀ ਮਜ਼ਬੂਤ ਚੌੜੇ ਪਿੱਠ ਪੁੜੇ ਦੇ ਵਿੱਚ। ਤੇ ਕੱਟੇ ਨੂੰ ਮਗਰ ਜਨਮ ਦਿੱਤਾ ਜਿਹੜਾ ਦੋਸਤੋ ਬੱਚਾ, ਉਹ ਕੱਟਾ ਮੇਲ ਕਾਫ ਆ।
ਸੰਧੂ ਸਾਹਿਬ ਜਿਹੜੀਆਂ ਛੋਟੀਆਂ ਮੱਝਾਂ ਦੀਆਂ ਠੱਪ ਕਰ ਦਿੰਦੀਆਂ, ਇੱਕ ਵਾਰੀ ਐਡੇ ਬੱਚੇ ਨੂੰ ਜਨਮ ਦੇ ਕੇ ਕੋਈ ਸੱਠ ਸੱਤਰ ਕਿਲੋ ਦਾ ਬੱਚਾ ਦਿੱਤਾ ਮੱਝ ਨੇ, ਤੇ ਤਾਂ ਵੀ ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ,
ਆ ਬਿਲਕੁਲ ਕੋਈ ਸ਼ੱਕ ਨਹੀਂ, ਸਹੀ ਹੈ ਜੀ, ਸਹੀ ਹੈ, ਠੀਕ ਹੈ ਜੀ।
ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ।
ਸੋ ਜੇਕਰ ਦੋਸਤੋ ਮੱਝ ਹੈਵੀ ਬੋਡੀ weight ਆ ਤੇ ਬੱਚਾ ਵੀ ਤੁਸੀਂ ਮੰਨ ਕੇ ਚੱਲਿਓ ਜੇ ਵੀ ਬੱਚਾ ਵੀ ਪੂਰਾ ਹੁੰਦਲ ਹੇੜ ਆ, ਬੱਚਾ ਵੀ ਪੂਰਾ ਜੰਮਿਆ ਪਲਿਆ ਦਿੱਤਾ ਕਰਮਾਂ ਵਾਲੀ ਨੇ। ਕੱਟਾ ਹੈ, ਕੱਟਾ ਵੀ ਤੁਸੀਂ ਬਿਲਕੁਲ ਸ਼ੌਂਕ ਨਾਲ ਸਾਂਭੋਗੇ, ਮਗਰ ਕੱਟਾ ਨੀਲੀ ਦਾ। ਤੇ ਬਾਕੀ ਤੋਰਾ ਤੁਸੀਂ ਇਹ ਵੇਖ ਕੇ ਚੈੱਕ ਕਰੋ, ਠੀਕ ਹੈ ਜੀ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਤਾਂ ਥੱਲੇ ਪਾਸੇ ਵੀ ਕਰਮਾਂ ਵਾਲੀ ਲੈਂਟਰ ਲਾਈ ਖੜੀ ਆ। ਹੁਣ ਬੌਲੇ ਤੇ ਚੱਲ ਰਹੀ ਆ, ਬੌਲੇ ਤੇ ਮੇਰਾ ਵੀਰ ਭਾਵੇਂ ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਕਿਉਂਕਿ ਬੌਲੇ ਤੋਂ ਸਾਫ਼ ਜਦੋਂ ਹੋਈ ਉਦੋਂ ਜਿਹੜੀ ਦੋਸਤੋ ਕੋਈ ਕਰੈਕਟ ਗੱਲ ਦੱਸੀ ਜਾਂਦੀ ਹੈ ਵੀ ਬੌਲਾ ਕਿੰਨਾ, ਠੀਕ ਹੈ ਜੀ।
ਅਰੇ ਸੰਧੂ ਸਾਹਿਬ ਜੋਰ ਵਿਖਾ ਦਿਓ, ਜੋਰ ਪਾਤੀ ਹੈ।
ਤੇ ਆਹ ਲਿਓ ਜੀ। ਲਓ ਦੋਸਤੋ, ਇਹ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀਗੀ, ਠੀਕ ਹੈ ਜੀ, ਇਹ ਵੀ ਆਪਾਂ ਬਿਲਕੁਲ ਤੁਹਾਨੂੰ ਵਿੱਚੇ ਦਿਖਾ ਦਿੱਤੀ ਆ। ਤੇ ਬਾਕੀ ਤੁਸੀਂ ਆ
ਮੈਂ ਸੰਧੂ ਸਾਹਿਬ ਠੰਡੀ ਧੀਰੀ ਆ, ਜਿਸ ਤਰ੍ਹਾਂ ਦੀਆਂ ਵੀਰ ਮੰਗਦੇ ਹੁੰਦੇ ਨਾ ਫੋਨ ਤੇ, ਉਹ ਚੀਜ਼ ਜੇ ਅੱਜ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂ
ਲਓ ਵੀ ਦੋਸਤੋ, ਕਿਸੇ ਪਾਸੇ ਕੋਈ ਭੁਲੇਖਾ ਨਹੀਂਗਾ, ਕਰਮਾਂ ਵਾਲੀ ਦਾ ਸੋਹਣਾ ਥਣ ਭਾਂਡਾ, ਜਿੰਨਾ ਆਪਾਂ ਗੱਲ ਕਰ ਲੈਂਦੇ ਆ ਵੀ ਜਿੰਨਾ ਅੱਗੇ ਓਨਾ ਹੀ ਪਿੱਛੇ ਲੇਵਾ ਬਣਾ ਕੇ ਤਿਆਰ ਕਰੀ ਖੜੀ ਆ।
ਕੋਈ ਸੰਧੂ ਸਾਹਿਬ ਬਾਈ ਨਹੀਂ ਹੈ, ਵੇਖੋ ਐ ਪੱਧਰ ਲੇਵਾ ਜੇ ਸਾਰਾ ਇੱਕ ਸਾਲ।
ਲਓ ਜੀ, ਲਓ ਜੀ, ਕਮਾਲ ਦੀ ਦੋ ਸੌ ਛੇ ਆ। ਸੋ ਸੋਹਣੇ ਪੈਸੇ ਖਰਚ ਕਰਨੇ ਜਿਹੜੇ ਵੀਰ ਨੇ ਤੇ ਸੋਹਣੀ ਚੀਜ਼ ਖਰੀਦਣੀ ਆ, ਤੇ ਮੈਨੂੰ ਲੱਗਦਾ ਵੀ ਤੁਸੀਂ ਜ਼ਰੂਰ ਹੱਥ ਪਾ ਲਓਗੇ, ਪਰ ਇੰਨੇ ਵੀ ਜ਼ਿਆਦੇ ਪੈਸੇ ਨਹੀਂ ਹੋਣਗੇ, ਬਿਲਕੁਲ ਜਾਇਜ਼ ਤੇ ਭਾਅ ਪੜਤਾ ਬਿਲਕੁਲ ਛੋਟਾ।
ਮੈਂ ਸੰਧੂ ਸਾਹਿਬ ਕਿਸੇ ਪਾਸਿਓਂ ਨਹੀਂ ਜੇ ਕਰਮਾਂ ਵਾਲੀ ਖੁੰਝੀ, ਸਿੰਗ ਤੋਂ ਨਾ ਕੱਦ ਵਜਨ ਤੋਂ ਨਾ ਥਣ ਲੇਵੇ ਵੱਲੋਂ।
ਹਾਂ
ਥਣ ਵੇਖੋ ਮੁੱਠੀ ਵਾਲਾ ਲੱਗਾ ਕਰਮਾਂ ਵਾਲੀ ਨੂੰ।
ਹੂੰ ਬਿਲਕੁਲ ਜੀ, ਬਿਲਕੁਲ। ਆ ਲਓ ਜੀ, ਸੋ ਫੇਸ ਕੁਆਲਿਟੀ ਹਰ ਇੱਕ ਪਾਸਿਓਂ ਦੋਸਤੋ ਪੂਰੀ ਆ, ਬਹੁਤ ਸੋਹਣੇ ਥਣ ਲੇਵੇ ਦੀ ਮਾਲਕਣ ਤੇ ਚੰਗੇ ਹੈਵੀ ਬੋਡੀ weight ਦੀ ਆ, ਭਾਰੀ ਆ, ਭਾਰੇ ਜੁੱਸੇ ਦੀ ਆ ਦੋਸਤੋ, ਚੌੜੇ ਪਿੱਠ ਪੁੜੇ ਦੀ ਆ। ਤੇ ਗੁਰਲਾਲ, ਇਹਦੀ ਇੱਕ ਤਾਂ ਵੀਰ ਕੀਮਤ ਮੁੱਲ ਵੀ ਦੱਸਣਾ ਆਪਣੇ ਭੈਣ ਭਰਾਵਾਂ ਨਾਲ, ਉਹ ਵੀ ਸਾਂਝਾ ਕਰਨਾ ਆਪਾਂ ਵੀ ਹਾਂ ਨਾ ਕਿੰਨੇ ਕੁ ਦੀ ਹੁੰਦੀ ਆ ਤੇ ਡਿਮਾਂਡ ਕਿੰਨੀ ਕਰਦੇ ਜੇ?
ਕੀਮਤ ਸੰਧੂ ਸਾਹਿਬ ਹੋਰ ਕਿਸੇ ਅੱਡੇ ਦੇ ਹੁੰਦੀ ਤੇ ਭਾਵੇਂ ਕਰੀ ਜਾਂਦੇ ਇੱਕ ਤੀਹ ਤੇ ਭਾਵੇਂ ਕਰੀ ਜਾਂਦੇ ਪੈਂਤੀ, ਇਹ ਹੈਗੀ ਆ ਆਪਣੇ ਅੱਡੇ ਦੇ।
ਹਾਂਜੀ ਹਾਂਜੀ,
ਕੀਮਤ ਹੈਗੀ ਜੀ ਇਹਦੀ ਇੱਕ ਲੱਖ ਦਸ ਹਜ਼ਾਰ। ਹਾਂ ਨਾ ਇੱਕ ਲੱਖ ਸੱਤ ਹਜ਼ਾਰ ਦੀ।
ਅੱਛਾ ਜੀ, ਹੂੰ ਵੀ ਇੱਕ ਸੱਤ ਦੀ।
ਹਾਂ ਹਾਂਜੀ, ਉਹਦੇ ਵਿੱਚੋਂ ਭੈਣ ਭਰਾਵਾਂ ਦਾ ਕਰ ਦਿਆਂਗੇ ਮਾਨਤਾਨ।
ਲਓ ਵੀ,
ਪੰਜਾਂ ਚੌਂ ਦਿਨਾਂ ਬਾਅਦ ਵੀਡੀਓ ਪੈਣ ਲੱਗੀ ਹੈ, ਤੁਸੀਂ ਦੱਸ ਦਿਓ ਜੋ ਆਖੋਗੇ ਕਰ ਦਿਆਂਗੇ, ਕੋਈ ਗੱਲ ਨਹੀਂ।
ਹੂੰ ਲੈ ਵੀ ਗੁਰਲਾਲ, ਜੇ ਕਸਰ ਨਿਕਲਦੀ ਹੈ ਹੋਰ ਵੀ ਕੱਢਦੇ, ਟਰਾਂਸਪੋਰਟ ਦਾ ਵੀ ਖਰਚਾ ਕਈਆਂ ਵੀਰਾਂ ਨੂੰ ਉੱਤੋਂ ਜ਼ਿਆਦਾ ਚੜ ਜਾਂਦਾ, ਪਰ ਮੱਝ 'ਚ ਵੀ ਕੋਈ ਸ਼ੱਕ ਨਹੀਂਗਾ ਕਰਮਾਂ ਵਾਲੀ 'ਚ।
ਮੱਝ ਵੇਖ ਲਓ ਸੰਧੂ ਸਾਹਿਬ, ਰੱਖਦੀ ਇੱਕ ਲੱਖ ਵੀਹ ਹਜ਼ਾਰ ਰੱਖ ਤੇ ਨਹੀਂ।
ਨਹੀਂ ਨਹੀਂ, ਭਾਵੇਂ ਸਵਾ ਲੱਖ ਵੀਰ ਕੋਈ ਮੰਗ ਲੇ, ਕੋਈ ਝੂਠੀ ਗੱਲ ਨਹੀਂ ਆ।
ਰੋਜ਼ ਹਾਂ ਰੋਜ਼ ਵੀਡੀਓ ਪਾਉਂਦੇ ਜੇ ਤੁਸੀਂ।
ਬਿਲਕੁਲ ਜੀ ਬਿਲਕੁਲ। ਬਾਕੀ ਦੋਸਤੋ ਆਪਣਾ ਕੋਈ ਮੋਟਿਵ ਨਹੀਂ ਹੁੰਦਾਗਾ ਮਹਿੰਗਾ ਪਸ਼ੂ ਕਹਿ ਕੇ ਦਵਾਈਏ, ਜਿੰਨਾ ਵੀ ਹੋਵੇਗਾ ਬਿਲਕੁਲ ਜਾਇਜ਼ ਹੀ ਹੁੰਦਾ ਵੀ ਕਿਸੇ ਭੈਣ ਭਰਾ ਸੱਜਣ ਨੇ ਲੈ ਕੇ ਜਾਣੀ ਆ ਤੇ ਜਿਹੜੇ ਪੈਸੇ ਇਹਨਾਂ ਚੋਂ ਗਾਂਹ ਕਮਾਉਣੇ ਲੱਭਣੇ ਬੜੇ ਔਖੇ ਆ, ਠੀਕ ਆ। ਤੇ
ਸੰਧੂ ਸਾਹਿਬ ਚੀਜ਼ ਦਾ ਮੁੱਲ ਲੱਗਦਾ, ਸਿਆਣਿਆਂ ਦੀ ਕਹਾਵਤ ਆ ਵੀ ਜਿਹੜਾ ਲੋਹਾ ਉਹ ਗੱਡੀਆਂ ਦੀਆਂ ਗੱਡੀਆਂ ਆ ਜਾਂਦਾ, ਜਿਹੜਾ ਸੋਨਾ ਲੱਖ ਰੁਪਈਏ ਦਾ ਬੁੱਝ ਚ ਆ ਜਾਂਦਾ, ਉਹ ਰੱਤੀਆਂ ਨਾਲ ਆ ਜਾਂਦਾ।
ਹਾਂ ਐਂ ਆ, ਸਹੀ ਆ ਸਹੀ। ਲੈ ਵੀ ਗਰਲਾਲ, ਹਾਂ ਨਾ ਦੱਸ ਦੇ ਵੀਰ।
ਹਾਂ, ਦੋ ਹਜ਼ਾਰ ਹੋਰ ਛੱਡਦਾ ਤੁਹਾਡੇ ਕਹਿੰਦੇ, ਇੱਕ ਪੰਜ ਦੀ। ਹਾਂ ਨਾ, ਹਾਂ ਨਾ ਹੀ,
ਪੰਜ ਦੀ, ਪੰਜ ਦੀ ਹੈ। ਲਓ ਜੀ, ਇੱਕ ਪੰਜ ਦੀ ਹੋ ਜੂਗੀ ਦੋਸਤੋ, ਪੂਰੀ ਹਾਥੀ ਵਰਗੀ ਮੱਝ ਆ, ਕੋਈ ਸ਼ੱਕ ਨਹੀਂਗਾ।
ਪਰ ਦੇਣੀ ਨਹੀਂ ਸੰਧੂ ਸਾਹਿਬ ਇੰਨੀ ਗਰਮੀ ਕਿਸੇ ਨੇ।
ਆ ਲਓ ਵੀ ਦੋਸਤੋ, ਮਾਰੋ ਝਾਤ ਕਰਮਾਂ ਵਾਲੀ, ਠੀਕ ਆ ਜੀ।
ਵਿਰਲ ਵੇਖੋ,
ਤੇ ਜਿੱਥੇ ਵੀ ਜਾਵੇ ਮਾਲਕ ਸੁਹੰਡ ਨਹੀਂ ਕਰੇ ਕਰਮਾਂ ਵਾਲੀ, ਠੀਕ ਆ ਜੀ। ਤੇ ਲਹਿਰਾਂ ਬਹਿਰਾਂ ਕਰੇ ਜਿੱਥੇ ਵੀ ਜਾਵੇ, ਬਹੁਤ ਸੋਹਣਾ ਦੁੱਧ ਚਵਾ ਦੂਗੀ, ਚੰਗਾ ਕੋਈ ਸੇਵਾਦਾਰ ਵੀਰ ਮਿਲ ਗਿਆ ਇਹਨੂੰ।
ਬੱਚਾ ਵੇਖੋ ਸੰਧੂ ਸਾਹਿਬ ਕਿੱਡਾ ਪਲਿਆ।
ਤੇ ਆਹ ਵੇਖੋ ਜੀ, ਸੋ ਕੱਟਾ ਵੀ ਜਿਹੜਾ ਦੋਸਤੋ ਵੇਖ ਕੇ ਭੁੱਖਾਂ ਲੱਥਦੀਆਂ, ਕਿਉਂਕਿ ਬਹੁਤ ਸੋਹਣਾ ਤੇ ਕਾਫੀ ਹੈਲਥੀ ਬੱਚਾ ਜਿਹੜਾ ਜੰਮਿਆ ਇਸ ਮੱਝ ਦੇ ਥੱਲੇ, ਠੀਕ ਆ। ਤੇ ਲੈ ਵੀ ਗਰਲਾਲ, ਅੱਗੇ ਸੈਕਿੰਡ ਨੰਬਰ ਤੇ ਵੀਰ ਆ ਖੜੀ ਮੱਝ ਆਪਣੇ ਕੋਲ,
ਇਹ ਸੰਧੂ ਸਾਹਿਬ ਚੌਥੇ ਸੂਏ ਮੱਝ ਸੂਣੀ ਆ, ਇੱਕ ਹਫ਼ਤਾ ਦਾ ਪਿਆ ਜੇ ਸੂਣ ਚ।
ਚੌਥਾ।
ਇਹ ਵੀ ਇਹ ਵੀ ਉਹ ਚੀਜ਼ ਹੀ ਦੇਖੋ,
ਅੱਛਾ ਜੀ, ਹੂੰ, ਲੈ ਵੀ ਨਖੇੜ ਨਖੂੜ ਤਾਂ ਗਰਲਾਲ ਹੈ, ਇਹਦਾ ਵੀ ਬੜਾ ਕਮਾਲ ਦਾ ਯਾਰ।
ਠੰਡੀ ਧੀਰੀ ਸੰਧੂ ਸਾਹਿਬ ਇਹ ਵੀ।
ਲਓ ਵੀ ਦੋਸਤੋ, ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਇਹਨੂੰ ਆਪਾਂ ਕਹਿੰਦੇ ਆ ਦੋਸਤੋ ਵੀ ਨੋਕ ਵਾਲਾ ਥਣ ਆ, ਕਲਮੀ ਥਣ ਆ, ਠੀਕ ਹੈ ਜੀ। ਜਿਵੇਂ ਅੱਗੋਂ ਕਲਮ ਬਣਾ ਕੇ ਘੜੀ ਹੁੰਦੀ ਹੈ ਨਾ, ਉਹ ਗੱਲਬਾਤ ਆ। ਆਹ ਵੇਖੋ ਬਿੱਲੀ ਮਣਕੀ ਅੱਖ, ਪੱਖ ਜਿਹੜਾ ਥੋੜਾ ਜਿਹਾ ਨੀਲੀ ਦਾ ਵਿੱਚ, ਨੀਲੀ ਦੀ ਮੱਝ ਵੀ ਤੁਸੀਂ ਮੰਨ ਕੇ ਸੌਦਾ ਕਰ ਲਓਗੇ। ਤੇ ਗੁਰਲਾਲ ਵੈਸੇ ਦਿਨ ਕਿੰਨੇ ਕੁ ਮੰਨਦੇ ਪਏ ਲੈ ਜੂ ਅਜੇ ਪੂਰਾ?
ਇੱਕ ਹਫ਼ਤਾ ਪਿਆ ਸੰਧੂ ਸਾਹਿਬ ਅਜੇ ਦਾ, ਚੰਗੀ ਬਣੂਗੀ ਮੱਝ ਇਹ ਵੀ ਪੂਰੀ, ਢਿੱਲ ਢੁੱਲ ਬਹੁਤ ਜ਼ਿਆਦੀ ਬਣ ਜਾ।
ਲਓ ਵੀ ਇੱਕ ਹਫਤਾ। ਹੂੰ ਹੂੰ ਸੋ ਪਿੰਡਾਂ ਦਾ ਦੋਸਤੋ ਐ ਆ ਵੀ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਗੰਢੇ ਦਾ ਛਿਲਕ ਨਹੀਂ ਹੁੰਦਾਗਾ ਵੀ ਜਦੋਂ ਗੰਢਾ ਆਪਾਂ ਛਿਲੀਦਾ ਤੇ ਇੱਕ ਥੱਲਿਓਂ ਜਿਹੜੀ ਪਰਤ ਨਿਕਲਦੀ ਆ ਬਿਲਕੁਲ ਪੇਪਰ ਵਰਗੀ ਐ ਪਤਲੀ, ਉਵੇਂ ਦਾ ਜਿਹੜਾ ਦੋਸਤੋ ਪਿੰਡਾ ਆ ਇਸ ਮੈਂ ਦਾ।
ਇੱਧਰ ਦੇਖੋ
ਤੇ ਹਵਾਨੇ ਲੇਵੇ ਦੀ ਤੁਸੀਂ ਵੇਖ ਲਓ ਵੀ ਪੱਟਾਂ ਦੇ ਸਣ ਦੇ ਵਿਚਕਾਰ ਕਰਮ ਵਾਲੀ ਬਣਾਈ ਕਿਹੜੇ ਰੁੱਖ ਦਾ ਜਾਂਦੀ ਹੈ ਲੇਵਾ। ਸੋ ਸੋਹਣੀ ਕੁਆਲਿਟੀ ਦੀ ਇਹ ਮੱਝ ਆ ਦੋਸਤੋ। ਸੂਬਿਆਂ 'ਚ ਕਿੰਨਵਾਂ ਸੂਬਾ ਫਿਰ ਮੰਨਦੇ ਆ?
ਸੂਆ ਸੰਧੂ ਸਾਹਿਬ ਚੌਥਾ ਗਰੰਟੀ ਨਾਲ,
ਚੌਥਾ ਸੂਬਾ। ਲਓ ਵੀ ਦੋਸਤੋ,
ਆਖਣ ਨੂੰ ਤੀਜੇ ਵੀ ਆਖਦੀ ਚੱਲਦੀ ਆ, ਪਰ ਚੌਥੇ ਸੂਣੀ ਚੌਥੇ ਦੱਸਾਂਗੇ।
ਲਓ ਵੀ ਹੂੰ ਲਓ ਦੋਸਤੋ ਚੌਥਾ ਸੂਬਾ।
ਉਹ ਤੀਜੇ ਸੂਈ ਆ, ਤੀਜੇ ਦੱਸੀ ਆ।
ਤੇ ਬਾਕੀ ਮੱਝ ਕਰਮ ਵਾਲੀ ਥੱਲਿਓਂ ਤੁਸੀਂ ਵੇਖਦੇ ਬਿਲਕੁਲ ਵੇਖੋਗੇ ਵੀ ਘੱਟੋ ਘੱਟ ਵੀ ਜੇਕਰ ਅੱਠ ਦਸ ਦਿਨ ਕਹੇ ਆ ਤੇ ਭਰੀ ਆਉਂਦੀ ਆ, ਲਾਏ ਬਣਾਏ ਪਈ ਆ। ਤੇ ਨਾਰਮਲੀ ਇੱਕ ਜੱਜਮੈਂਟ ਕਰ ਲਓ ਤੁਸੀਂ ਵੀ ਅੱਠਾਂ ਦਸਾਂ ਦਿਨਾਂ 'ਚ ਪੂਰੀ ਤਿਆਰੀ ਕਰੂਗੀ, ਵੀ ਇੰਨੇ ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਕੋਈ ਆ
ਸੰਧੂ ਸਾਹਿਬ ਇਹਦੀ ਭਾਰ ਪਿੱਛੇ ਦੀ ਥਣਾਂ ਦੀ ਗਰੰਟੀ ਹੋਊਗੀ, ਕੋਈ ਵੀਰ ਭਰਾ ਜਾਂਦੀ ਮੱਝ ਗੱਡੀ ਤੋਂ ਲਾ ਕੇ ਟਿੱਪ ਸਕਦਾ, ਉਹਦੀ ਪਿੱਛੇ ਦੀ ਚੌਂ ਤੋਂ ਪੰਜਾਂ ਦਿਨਾਂ ਦੀ ਆਪਣੀ ਗਰੰਟੀ ਹੋਊਗੀ ਗੱਬਨ ਦੀ।
ਆ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਦੁੱਧ ਪਾਏ ਦਾ ਉਹਨਾਂ ਦੇ ਆਪਾਂ ਨੂੰ ਦੱਸਿਆ ਵੀ ਅਸੀਂ ਤੇਰਾਂ ਚੌਦਾਂ ਕਿਲੋ ਚੋਇਆ, ਅੱਗੋਂ ਅਗਲਾ ਜਿੰਨਾ ਪਾਲੂ ਓਨਾ ਚੋਲੂ।
ਲਓ ਵੀ ਦੋਸਤੋ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਕਿਉਂਕਿ ਇਹਦੀਆਂ ਕੋਈ ਗਰੰਟੀਆਂ ਜਾਂ ਤਸੱਲੀਆਂ ਨਹੀਂ ਹੁੰਦੀਆਂ ਵੀ ਇੰਨਾ ਦੁੱਧ ਦਊਗੀ, ਬਾਕੀ ਚੰਗੀ ਸੇਵਾ ਕੋਈ ਕਰ ਲੂਗਾ, ਪਤਾ ਨਹੀਂਗਾ ਸਮੁੰਦਰ ਆ ਕਰਮਾਂ ਵਾਲੀਆਂ ਕਿੰਨਾ ਦੁੱਧ ਭਰਾ ਭਰਾ ਦੇਣ, ਠੀਕ ਆ। ਤੇ ਲੈ ਵੀ ਗਰਲਾਲ, ਇਹਦਾ ਮੁੱਲ ਵੀ ਦੱਸ ਦੇ, ਲੈ ਦੇ ਕੀ ਕਰਨੇ ਵੀਰ।
ਮੁੱਲ ਸੰਧੂ ਸਾਹਿਬ ਭਾਵੇਂ ਦਾ ਕਰ ਲਈਏ ਨੱਬੇ, ਭਾਵੇਂ ਕਰ ਲਈਏ ਪਚਾਨਵੇਂ, ਮੁੱਲ ਪਚਾਸੀ ਹਜ਼ਾਰ, ਹਾਂ ਨਾ ਅੱਸੀ ਹਜ਼ਾਰ ਦੀ।
ਹਾਂ ਅੱਛਾ ਜੀ, ਹਾਂ ਅੱਸੀ।
ਹਾਂਜੀ,
ਲੈ ਵੀ ਅੱਸੀ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ, ਗੱਭਣ ਤਿਆਰੀ ਵਾਲੀ ਆ। ਤੇ ਬਾਕੀ ਜਿਹੜੇ ਵੀਰ ਨੂੰ ਫਿੱਟ ਫਾਟ ਬੈਠੂਗੀ ਲੈ ਕੇ ਜਾਇਓ ਤੁਸੀਂ, ਮਜ਼ਬੂਤ ਆ ਕਰਮਾਂ ਵਾਲੀ, ਬਾਡੀ ਬਣਤਰ ਦੀ ਵੀ ਬਿਲਕੁਲ ਇੱਕੋ ਜਿਹੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ।
ਇਹ ਦੇਖੋ
ਤੇ ਮੈਂ ਬਾਕੀ ਜਿਹੜੀ ਆ ਚਮੜੀ ਤੁਹਾਨੂੰ ਸਕਿਨ ਦੱਸ ਹੀ ਦਿੱਤੀ ਵੀ ਜਿਹੜੇ ਪਸ਼ੂ ਦੀ ਸਕਿਨ ਪਤਲੀ ਆ ਦੋਸਤੋ, ਦੁੱਧ ਉਹਨੇ ਨਾਰਮਲੀ ਚਵਾ ਹੀ ਦੇਣਾ ਚੰਗਾ ਆ।
ਚਮੜੀ ਵੇਖੋ ਸੰਧੂ ਸਾਹਿਬ, ਉਹਨੇ ਹੀ ਦੇਣਾ। ਇਹ ਦੇਖੋ ਜਿਸ ਤਰ੍ਹਾਂ ਮਰਜ਼ੀ ਚੁੰਡੀਆਂ ਭਰੀ ਜਾਓ,
ਠੀਕ ਆ ਜੀ, ਐ ਬਿਲਕੁਲ ਕਾਗਜ਼ ਵਰਗੀ ਜਾਂ ਪੇਪਰ ਵਰਗੀ।
ਉਹਦਾ ਕਰਮ ਵਾਲੀ ਦਾ ਦੁੱਧ ਸੀ ਮੀਆਂ ਦਾ, ਉਹ ਦੇਖੋ ਆਪੇ ਹੀ।
ਹਾਂ ਨਹੀਂ ਚੰਗੇ ਪਸ਼ੂ ਵੀ ਚੰਗੇ ਆ।
ਚੀਜ਼ਾਂ ਸੰਧੂ ਸਾਹਿਬ ਅੱਜ ਆਪਦੀ ਵੱਲੋਂ ਮਹਾਰਾਜ ਦੀ ਕਿਰਪਾ ਨਾਲ ਚੰਗੀਆਂ ਹੀ ਜਾਂਦੀਆਂ।
ਹਾਂ
ਅੱਗੋਂ ਜਿਹੜੇ ਵੀਰ ਭਰਾ ਦੇ ਜਿਹੜੀ ਚੀਜ਼ ਪਸੰਦ ਆਵੇ ਉਹ ਲੈ ਸਕਦਾ ਨਾ ਜੀ।
ਹੂੰ ਤੇ ਲੈ ਵੀ ਗਰਲਾਲ, ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਜੇਕਰ ਇਸ ਮੱਝ ਦੀ ਇਸ ਝੋਟੀ ਦੀ ਗੱਲ ਕਰੀਏ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਆ।
ਅੱਛਾ ਜੀ,
ਇਸ ਲਈ ਹੁਣ ਨੌ ਲੀਟਰ ਦੁੱਧ ਤਿਆਰ ਆ। ਦੋ ਮਹੀਨੇ ਦੀ ਸੂਈ ਆ, ਬੱਚਾ ਨਹੀਂ ਹੈਗਾ, ਪਹਾੜੇ ਤੇ ਮਿਲਦੀ ਆ।
ਓਕੇ। ਹਾਂ ਹੂੰ ਪਹਾੜੇ ਤਾਂ ਪੂਰੀ ਖੁਸ਼ ਹੋ ਗਏ
ਹਾਂ ਹਾਂਜੀ, ਉੱਥੇ ਆਪਾਂ ਸੰਧੂ ਸਾਹਿਬ ਆਪਣੇ ਕੋਲੇ ਰਾਤੀ ਆਈ ਆ, ਉੱਥੇ ਆਪਾਂ ਪਹਾੜੇ ਤੇ ਚੋਈ ਤੇ ਸਵੇਰੇ ਆਪਣੇ ਘਰ ਆ ਕੇ ਟੀਕੇ ਤੇ ਮਿਲੀ ਆ।
ਆ। ਹੂੰ
ਹੋ ਸਕਦਾ ਇੱਕ ਦੋ ਦਿਨ ਜਾ ਕੇ ਉੱਪਰੀ ਥਾਂ ਟੀਕਾ ਲਵੇ, ਹੋ ਸਕਦਾ ਨਾ ਵੀ ਲਵੇ, ਮਿਲ ਤੋਂ ਨਹੀਂ ਖਰਾਬ ਕਰਦੀ ਮਾਸਾ ਵੀ।
ਹੂੰ ਹੂੰ ਲੈ ਵੀ
ਦੁੱਧ ਨੌ ਕਿਲੋ ਜੇ, ਦੋ ਮਹੀਨਿਆਂ ਦੀ ਸੂਈ ਜੇ ਤੇ ਗਾਂ ਪੰਜੀ ਛੱਬੀ ਦਿਨ ਨੂੰ ਫੇਰ ਬਣੀ ਨੂੰ ਹੋ ਗਏ ਜੀ।
ਨੌ ਕਿਲੋ ਆਪਣੀ ਵੈਸੇ ਪੂਰੀ ਤਸੱਲੀ ਆ।
ਮਣਾ ਸੰਧੂ ਸਾਹਿਬ ਦੋ ਟਾਈਮ ਤਿੰਨ ਟਾਈਮ ਚੋ ਕੇ ਦਾਂਗੇ।
ਠੀਕ ਹੈ ਜੀ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਫਿਰ ਅੱਠ ਕਿਲੋ ਦੀ ਗਰੰਟੀ, ਜੇ ਇੱਥੇ ਆ ਕੇ ਚੋਂਦਾ ਨੌ ਦਾ ਸਾਢੇ ਨੌ ਚਵਾਵਾਂਗੇ।
ਹਾਂ ਲਓ ਦੋਸਤੋ, ਜਿਹੜਾ ਹੁਣ ਮੌਕੇ ਤੇ ਦੱਸਿਆ ਗਿਆ ਦੁੱਧ, ਉਹਦੀ ਨਰਕ ਪਰਖ ਤਸੱਲੀ ਤੁਸੀਂ ਕਰ ਲਿਓ, ਚਾਹੇ ਦੋ ਟਾਈਮ ਚੋ ਲਿਓ। ਤੇ ਸੂਈ ਨੂੰ ਵੀਰ ਨੇ ਦੱਸਿਆ ਹੈ ਵੀ ਘੱਟੋ ਘੱਟ ਵੀ ਦੋ ਕੁ ਮਹੀਨੇ ਦਾ ਸਮਾਂ ਹੋ ਗਿਆ। ਤੇ ਜੇਕਰ ਬੈਕ ਸਾਈਡ ਤੋਂ ਮੈਂ ਗੱਲ ਕਰਾਂ ਤੇ ਪੁੱਠੇ ਤੇ ਚਗਾਠਾ ਚਗੂਠਾ ਤੁਸੀਂ ਇਹਦਾ ਵੀ ਵੇਖੋ, ਕਰਮਾਂ ਵਾਲੀ ਦਾ ਚੌੜਾ ਵੀ ਉੱਤੋਂ ਵੇਖੋਗੇ ਤੁਸੀਂ ਤੇ ਕਰਮਾਂ ਦੀਆਂ ਕਰਮਾਂ। ਠੀਕ ਹੈ ਜੀ।
ਵਿਰਲ ਵੁਰਲ ਸੰਧੂ ਸਾਹਿਬ ਵੇਖੋ ਇਹਦਾ ਬਹੁਤ ਜ਼ਿਆਦਾ ਕਰਮਾਂ ਵਾਲੀ ਦਾ।
ਸੋ ਵਿਰਲਾਂ ਵਿੱਥਾਂ ਚੰਗੀਆਂ ਨੇ, ਸੋਹਣੀਆਂ ਵਿਰਲਾਂ ਵਿੱਥਾਂ ਨੇ। ਤੇ ਬਾਕੀ ਗਰਲਾਲ ਇੱਕ ਗੱਲ ਮੁੱਕਦੀ ਹੈ, ਚਵਾਈ ਦਾ ਜ਼ਰੂਰ ਦੱਸ ਆਪਣੇ ਵੀਰਾਂ ਨੂੰ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਇਹਦੀ।
ਹਾਂ ਲਓ ਜੀ, ਸੋ
ਤੇ ਸਵੇਰ ਦੀ ਚਵਾਈ ਇਹਨਾਂ ਦੀ ਛੇ ਵਜੇ ਦੀ, ਜੇ ਕੋਈ ਇਹਨਾਂ ਨੂੰ ਟਾਈਮ ਨਹੀਂ ਜੇ ਲੱਗਾ, ਕੋਈ ਵੀ ਕਿਸੇ ਸੱਜਣ ਮੈਂ ਦੇ ਸੰਚ ਡੋਕਾ ਨਹੀਂ ਜੇਗਾ।
ਹਾਂ
ਇਹ ਨਹੀਂ ਵੀ ਆਪਾਂ ਵੀਡੀਓ ਬਣਾਉਣੀ ਤੇ ਥੱਲਿਓਂ ਪੱਟਦੀਆਂ ਹੀ ਹੋਣਗੀਆਂ, ਇਹੋ ਜਿਹਾ ਕੰਮ ਨਹੀਂ ਹੈਗਾ ਆਪਣੇ ਅੱਡੇ ਦੇ।
ਹਾਂ ਹੂੰ ਲਓ ਦੋਸਤੋ, ਵੈਸੇ ਤੁਸੀਂ ਵੇਖ ਹੀ ਰਹੇ ਜੇ ਬਿਲਕੁਲ ਥਣ ਨੁਚੜੇ ਹੋਏ ਆ, ਕੋਈ ਪਸਮਾਜ ਥਣ ਨਹੀਂ, ਇੱਕ ਰੰਗ ਬਲੈਕ ਹੀ ਆ, ਮੱਥਾ ਵੀ ਪੂਰਾ ਬਲੈਕ ਹੀ ਸੀਗਾ।
ਪਿਓਰ ਮੋਹਰਾ ਦੀ ਜੇ ਦੇਖੋ। ਹਾਂ ਇਹ ਦੇਖੋ
ਤੇ ਵੈਸੇ ਜਿਹੜਾ ਹੁਣ ਸਮਾਂ ਦੋਸਤੋ ਦੋ ਕੁ ਵਜੇ ਦਾ ਹੋ ਰਿਹਾ, ਠੀਕ ਆ ਜੀ, ਸ਼ਾਮ ਨੂੰ ਕੋਈ ਛੇ ਕੁ ਵਜੇ ਫਿਰ ਵੀ ਹਜੇ ਸਮਾਂ ਜੇਕਰ ਗੱਲ ਕਰੀਏ ਤੇ ਤਿੰਨ ਘੰਟੇ ਤਕਰੀਬਨ ਪਏ ਆ ਜੇ, ਜਦੋਂ ਇਹਨੇ ਬਿਲਕੁਲ ਭਰਨਾ ਥੱਲਿਓਂ ਕਰਮਾਂ ਵਾਲੀ ਨੇ। ਠੀਕ ਆ। ਤੇ ਸੂਆ ਇਹ ਗਰਲਾਲ ਸੂਆ ਤੀਜਾ, ਤੀਜਾ ਸੂਆ।
ਸੂਆ ਸੰਧੂ ਸਾਹਿਬ ਤੀਜੇ ਸੂਈ ਏ, ਆਖਣ ਨੂੰ ਭਾਵੇਂ ਦੂਜੇ ਵੀ ਆਖਦੀ ਏ ਚੱਲਦੀ ਆ, ਪਰ ਸੂਈ ਤੀਜੇ ਤੀਜੇ ਦੱਸਾਂਗੇ।
ਠੀਕ ਆ ਠੀਕ ਆ ਠੀਕ ਆ। ਲਓ ਦੋਸਤੋ ਤੀਜਾ ਸੂਆ ਤੇ ਦੋ ਕੁ ਮਹੀਨਿਆਂ ਦੀ ਸੂਈ ਆ ਤੇ ਮੱਝ ਇਹ ਵੀ ਤੁਹਾਨੂੰ ਪਸੰਦ ਆਊਗੀ। ਬਾਕੀ ਚੋਣ ਚਾਣ ਦੀ ਤਸੱਲੀ ਪੂਰੀ ਦੇ ਰਿਹਾ ਵੀਰ ਗਰਲਾਲ।
ਪਰ ਸੰਧੂ ਸਾਹਿਬ ਸਿੰਘ ਸਾਰੀਆਂ ਦੇ ਇੱਕ ਨੰਬਰ ਆ।
ਹਾਂ ਵੀ ਸਿੰਗੀ ਸੁੰਗੀ ਵਾਲੇ ਪਾਸਿਓਂ ਕੋਈ ਗੈਰ ਨਹੀਂ ਗੀਆਂ। ਠੀਕ ਆ ਜੀ। ਬਾਡੀ ਦੇ ਮੇਚੇ ਨਾਲ ਵੇਖ ਲਓ ਤੁਸੀਂ, ਬਾਡੀ ਸਟਰਕਚਰ ਦੇ ਹਿਸਾਬ ਨਾਲ ਦੇਖ ਲਓ ਤੇ ਬਿਲਕੁਲ ਸਿੰਗ ਮੇਲ ਖਾਂਦਾ ਵੀ ਜਿਹੋ ਜਿਹੀ ਬਣਤਰ ਆ, ਜਿਹੋ ਜਿਹਾ ਸਿੰਗ ਲੱਗਾ, ਪੂਰੀਆਂ ਫੱਬਦੀਆਂ ਨੇ। ਆਹ ਵੇਖੋ ਪਿੱਛੋਂ, ਠੀਕ ਆ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਜਾਂ ਫੁਹਾਰਾ ਨਹੀਂ ਲਾਉਂਦੀ ਕਰਮ ਵਾਲੀ, ਤੇ ਇੱਕੋ ਜੀ ਧਾਰ ਆ, ਕਿਉਂਕਿ ਚਵਾਈ ਜਿਹੜੀ ਵੀਰ ਗਰਲਾਲ ਉਹਨਾਂ ਨੇ ਬੇਸ਼ੱਕ ਦੋ ਟਾਈਮ ਕੀਤੀ ਕੀਤੀ ਆਪਣੇ ਵੱਲੋਂ ਤਸੱਲੀ ਆ, ਤੁਸੀਂ ਵੀ ਕਰੋ ਆਪਣੀ।
ਸੰਧੂ ਸਾਹਿਬ ਆਪਾਂ ਇਹਦੀ ਦੁੱਧ ਦੀ ਚਵਾਈ ਦੀ ਗਾਰੰਟੀ ਦਾਂਗੇ, ਮਿਲਣ ਦੀ ਗਾਰੰਟੀ ਦਾਂਗੇ। ਜਾ ਕੇ ਹੋ ਸਕਦਾ ਇੱਕ ਦੋ ਦਿਨ ਟੀਕਾ ਲੈ ਲੈ ਜਾ ਕੇ, ਹੋ ਸਕਦਾ ਇਸ ਤਰ੍ਹਾਂ ਮਿਲ ਪਏ, ਉਸ ਚੀਜ਼ ਦੀ ਕੋਈ ਗਾਰੰਟੀ ਨਹੀਂ।
ਹੂੰ
ਕਿਉਂ ਆਪਾਂ ਬਗਾਨੇ ਘਰੋਂ ਲਿਆਂਦੀ, ਆਪਣੇ ਘਰ ਦੀ ਹੈਗੀ ਨਹੀਂ।
ਹੂੰ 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 ਅੱਛਾ, ਇਹ ਦੇ ਕਿੰਨੇ ਦੀ ਦੇਈਏ ਫਿਰ?
ਦੁੱਧ ਆਪਾਂ ਹੱਥੀਂ ਚੋਲਿਆ, ਚਵਾਈ ਵੇਖ ਲਈਏ। ਜੇ ਸੰਧੂ ਸਾਹਿਬ ਬੱਚਾ ਹੁੰਦਾ ਫਿਰ ਭਾਵੇਂ ਅੱਸੀ ਮੰਗ ਲਈਦੇ, ਭਾਵੇਂ ਪਝੱਤਰ ਮੰਗ ਲਈਦੇ।
ਹਾਂ ਹਾਂ ਆ ਪੈਂਹਠ ਦੀ।
ਇਹਦਾ ਮੁੱਲ ਹੈਗਾ ਸੱਤਰ ਹਜ਼ਾਰ, ਹਾਂ ਨਾ ਪੈਂਹਠ ਹਜ਼ਾਰ ਦੀ। ਹਾਂਜੀ।
ਲਓ ਵੀ ਹਾਂ ਨਾ ਜਿਹੜੀ ਦੋਸਤੋ ਪੈਂਹਠ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ, ਨੌ ਕਿਲੋ ਦੁੱਧ ਪੈਂਹਠ ਹਜ਼ਾਰ ਦੀ ਇਹ ਮੱਝ। ਬਾਕੀ ਸਫਾਈਆਂ ਸਫੂਈਆਂ ਕਰਮ ਵਾਲੀ ਦੇ ਵਿੱਚ ਇੱਕ ਰੰਗ ਆ ਬਲੈਕ, ਜੈਡ ਬਲੈਕ, ਤੇ ਪਸੰਦ ਆਊਗੀ। ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ ਆ। ਚਮੜੀ ਵੇਖੋ ਤੁਸੀਂ, ਚੰਮ ਵੇਖੋ, ਬਿਲਕੁਲ ਐਨ ਪਤਲਾ, ਠੀਕ ਹੈ ਜੀ, ਪਤਲੇ ਪਿੰਡੇ ਦੇ ਵਿੱਚ।
ਚਮੜੀਆਂ ਸੰਧੂ ਸਾਹਿਬ ਸਾਰੀਆਂ ਦੀਆਂ ਪਤਲੀਆਂ, ਸਾਰੀਆਂ ਮੱਝਾਂ ਅੱਜ ਸਾਫ਼ ਨੇ।
ਹਾਂ, ਸੋ ਥਣ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਕਿਉਂਕਿ ਬਹੁਤੇ ਵੀਰਾਂ ਨੇ ਆਨਲਾਈਨ ਸੌਦਾ ਕਰਨਾ ਹੁੰਦਾ, ਤੇ ਮੈਨੂੰ ਲੱਗਦਾ ਵੀ ਇੱਕ ਵਾਰੀ ਆ ਤੁਸੀਂ ਤਸੱਲੀ ਨਾਲ ਦੇਖੋ। ਆ ਲਓ ਜੀ, ਠੀਕ ਹੈ ਜੀ, ਇੱਕੋ ਜਿਹੀ ਵਿਰਲ, ਇੱਕੋ ਜਿਹੀ ਵਿੱਥ, ਇੱਕੋ ਜਿਹੇ ਥਣ ਦਾ ਬਿਲਕੁਲ ਸਾਈਜ਼, ਠੀਕ ਆ, ਤੇ ਕੋਈ ਡਰਾਕਲ ਜੀ ਨਹੀਂ ਕਿ ਬਾਕੀ ਮਿਲਕ ਵੇਨ ਬਹੁਤ ਮੋਟੀ ਆ। ਚਲੋ ਚੰਗੇ ਪਸ਼ੂਆਂ ਦੀ ਨਿਸ਼ਾਨੀ ਆ ਦੋਸਤੋ, ਚੰਗੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ ਵੇਖੋ ਜੀ, ਠੀਕ ਆ।
ਪਿੱਠ ਪੁੜਾ ਸੰਧੂ ਸਾਹਿਬ ਵੇਖੋ ਕਿੱਥੇ ਕਿੱਥੇ ਲੱਗਾ ਜਾ ਕੇ।
ਠੀਕ ਆ ਵੀਰ ਗਰਲਾਲ, ਅੱਗੇ ਆਪਣੇ ਕੋਲੋਂ ਜਿਹੜੀ ਫੋਰਥ ਨੰਬਰ, ਚੌਥੇ ਨੰਬਰ ਤੇ।
ਇਹ ਸੰਧੂ ਸਾਹਿਬ ਪਹਿਲੇ ਸੂਏ ਨਗੀਨਾ ਜੀ।
ਅੱਛਾ, ਆ ਆ ਸਿੰਗ ਵੇਖ ਬਈ ਗਰਲਾਲ ਹੈ।
ਸਿੰਘ ਸੰਧੂ ਸਾਹਿਬ ਆਪਾਂ ਰੋਜ਼ ਹੀ ਡੰਗਰਾਂ ਨਾਲ ਫਿਰਦੇ ਰਹਿੰਦੇ ਆ, ਪਰ ਸਾਲ ਦੋ ਸਾਲਾਂ 'ਚ ਇਹੋ ਜਿਹੀ ਕੋਈ ਆਉਂਦੀ ਆ।
ਹੂੰ ਆਹ ਵੇਖੋ ਜੀ, ਠੀਕ ਆ ਜੀ, ਜਿਵੇਂ ਇੱਕ ਸਰੀਆ ਡਾਈ ਨਾਲ ਮੋੜਦਾ ਨਾ, ਉਵੇਂ ਮੈਨੂੰ ਤਾਂ ਬਾਬੇ ਨੇ ਬਿਲਕੁਲ ਵੇਖੋ ਵੀ ਇਹ ਬਾਬੇ ਦੀ ਡਾਈ ਚੱਲੀ ਆ।
ਹਾਂ ਲੈ ਹਾਂ,
ਤੇ ਇਹ ਵੇਖੋ ਕਿੱਥੋਂ ਸਿੰਗ ਮੋੜਿਆ ਵੀ ਰੁਪਈਆ ਤਾਂ ਛੱਡੋ, ਮੈਨੂੰ ਲੱਗਦਾ ਵਿੱਚ ਉਂਗਲ ਵੀ ਫਸ ਜੇ ਬੰਦੇ ਦੀ।
ਇਹ ਇਹ ਕੁਦਰਤੀ ਡਾਈ ਏ,
ਆ ਦੇਖੋ ਹੈ, ਬਹੁਤ ਪਿਆਰੀ ਝੋਟੀ ਆ। ਤੇ ਇਹ ਸੂਆ ਕਿੰਨਵਾਂ ਹੋਊਗਾ
ਨੀਲੀ ਜੀ ਬੂਥੀ ਵੇਖੋ। ਇਹ ਪਹਿਲਣ ਨੇ ਸੰਧੂ ਸਾਹਿਬ, ਚਾਰ ਦੰਦ ਮੂੰਹੋਂ।
ਅੱਗੇ ਦੂਜੇ ਸੂਵੇ?
ਇਹ ਸੰਧੂ ਸਾਹਿਬ ਛੇ ਮਹੀਨੇ ਦੀ ਚੈੱਕ ਪਾਸ ਜੇ ਜਾਣੀ ਇਹਨੂੰ ਦਸ ਜੂਨ ਨੂੰ ਛੇ ਮਹੀਨੇ ਪੂਰੇ ਹੋ ਗਏ ਆ, ਸਤਵਾਂ ਸਟਾਰਟ ਆ। ਹੁਣ ਇਹਦੇ ਥੱਲੇ ਤਿੰਨ ਸਾਢੇ ਤਿੰਨ ਕਿਲੋ ਅੱਠੀ ਪਾਰੀ ਦੁੱਧ ਆ, ਸਵੇਰ ਦੇ ਟਾਈਮ ਮਿਲਦੀ ਆ।
ਹਾਂ
ਮਗਰ ਇਹਦੇ ਕੱਟਾ ਜਿਹਾ ਕੱਟਾ ਵਿਖਾ ਦਿਓ।
ਹਾਂ, ਦੁੱਧ ਕਿੰਨਾ ਦੱਸਿਆ?
ਦੁੱਧ ਸਾਢੇ ਤਿੰਨ ਕਿਲੋ ਉਦੋਂ ਟਾਈਮਾਂ ਦਾ,
ਸਾਢੇ ਤਿੰਨ ਕਿਲੋ, ਤੇ ਛੇ ਮਹੀਨੇ ਪੂਰੇ ਹੋ ਗਏ ਆ।
ਛੇ ਮਹੀਨਿਆਂ ਦੇ ਉੱਤੇ ਟਾਈਮ ਚੱਲਣ ਡਿਆ, ਜਾਣੀ ਸਤਵਾਂ ਲੱਗ ਗਿਆ ਦਸ ਤਰੀਕ ਤੋਂ ਗਾਂਹ।
ਮਗਰ ਕਟਾ ਵੀ ਹੈਗਾ।
ਆਹ ਕੱਟਾ ਜੇ ਮਗਰ ਇਹਦੇ,
ਲਓ ਵੀ ਦੋਸਤੋ, ਮਗਰ ਕਟਾ, ਇਹ ਕਟਾ ਵੇਖੋ, ਠੀਕ ਆ ਜੀ।
ਪੰਜ ਛੇ ਹਜ਼ਾਰ ਦਾ ਗਿਫਟ ਵੀ ਹੈਗਾ ਜੇ ਮਗਰ।
ਲਓ ਵੀ ਪੰਜ ਛੇ ਹਜ਼ਾਰ ਦਾ ਗਰਲਾਲ ਦਾ ਮਗਰ ਕਟਾ ਵੀ ਜੇ, ਤੇ ਬਾਕੀ ਕਟਾ ਵੀ ਨਾਲ ਮਿਲੂਗਾ ਜਿਹੜੇ ਵੀਰ ਨੇ ਲੈਣਾ, ਠੀਕ ਹੈ ਜੀ।
ਹਾਂ,
ਕਈ ਨਾ ਰੇੜੀਆਂ ਰੂੜੀਆਂ ਦੀ ਮਾਲਿਕਾਂ ਤਿਆਰ ਹੋ ਜਾਊਗਾ ਕਰਮਾਂ ਵਾਲਾ, ਸੋਹਣਾ ਕੱਟਾ ਮਗਰ। ਤੇ ਜੇਕਰ ਆਪਾਂ ਦੋਸਤੋ ਇਸ ਝੋਟੀ ਦੇ ਬਿਲਕੁਲ ਤੁਹਾਨੂੰ ਲੈ ਚੱਲੀਏ ਤੇ ਇਹਦੀ ਡਿਟੇਲ ਇਹੋ ਹੀ ਆ ਵੀ ਛੇ ਮਹੀਨੇ ਕੰਪਲੀਟ ਆ, ਸੱਤਵਾਂ ਸਟਾਰਟ ਹੋ ਗਿਆ, ਤੇ ਸਾਢੇ ਤਿੰਨ ਕਿਲੋ ਦੁੱਧ ਅੱਠ ਪਹਿਰੀ ਮਿਲਦੀ ਆ ਇੱਕ ਟਾਈਮ, ਸਵੇਰ ਦੇ ਟਾਈਮ ਮਿਲਦੀ ਆ, ਚਾਹੇ ਕੋਈ ਵੀਰ ਆਪਦਾ ਗਾਂਹ ਜਾ ਕੇ ਸ਼ਾਮ ਨੂੰ ਕਰ ਲੇ,
ਸਵੇਰ ਦੇ ਟਾਈਮ ਮਿਲਦੀ ਸੰਧੂ ਸਾਹਿਬ, ਭਾਵੇਂ ਕੋਈ ਪਹਾੜੇ ਦੇ ਚੋਲੇ, ਭਾਵੇਂ ਕੋਈ ਬੱਚੇ ਦੇ ਚੋਲੇ।
ਠੀਕ ਹੈ ਜੀ। ਬਾਕੀ ਤੁਸੀਂ ਦਿੱਖ ਦੁੱਖ ਵੇਖੋ, ਬੜੀ ਪਿਆਰੀ ਆ। ਨਾਰਮਲੀ ਦੋਸਤੋ ਸਿੰਗਾਂ ਦੇ ਨਾਲ ਪਸ਼ੂ ਦੀ ਦਿੱਖ ਬਦਲ ਜਾਂਦੀ ਆ, ਸਿੰਗ ਖੁੱਲਾ ਹੋਵੇ ਤੇ ਪਸ਼ੂ ਦੀ ਦਿੱਖ ਚੇਂਜ ਹੋ ਜਾਂਦੀ ਆ। ਤੇ ਸਿੰਗੀ ਵੇਖੋ ਤੁਸੀਂ, ਗਾਂਹ ਦੂਜੇ ਸੂਬੇ ਲਈ ਗੱਭਣ, ਪਹਿਲੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ, ਤੇ ਗੁੰਦੀ ਪਈ ਆ ਕਰਮਾਂ ਵਾਲੀ, ਉੱਤੋਂ ਵੇਖੋ ਤੁਸੀਂ।
ਪਹਿਲੇ ਸੂਏ ਸੰਧੂ ਸਾਹਿਬ ਦਸ ਗਿਆਰਾਂ ਕਿਲੋ ਦੁੱਧ ਨੇ ਚਵਾਇਆ।
ਹਾਂ, ਪਹਿਲਣ ਦੇ।
ਹਾਂਜੀ, ਹੁਣ ਦੂਜੇ ਸੂਏ ਗਾਂ ਸੂਣਾ ਨੇ।
ਹੂੰ
ਜਾਣੀ ਹੁਣ ਵੇਖ ਲਓ ਸੱਤਾਂ ਮਹੀਨਿਆਂ ਦੀ ਜਿਹੜੀ ਮੱਝ ਗੱਭਣ ਹੋ ਗਈ ਆ, ਮਗਰ ਤਿੰਨ ਮਹੀਨੇ ਸਮਾਂ ਰਹਿ ਗਿਆ ਤੇ ਅਜੇ ਮਿਲੀ ਜਾਂਦੀ, ਕੋਈ ਕਰਤੂਤ ਤੇ ਮਿਲਦੀ ਆ।
ਹਾਂ ਹੂੰ ਤੇ ਹੈ ਵੀ ਇਹ ਆੜਤੀਆਂ ਦੇ ਸਰਾਣੇ ਵਾਂਗੂ ਗੋਲ ਆ।
ਐ ਇੱਕੋ ਜੀ ਪੱਧਰ, ਕੱਦ ਵੀ ਵੇਖੋ, ਸਿੰਗ ਵੇਖੋ, ਕਿਸੇ
ਹਾਂਜੀ ਹਾਂਜੀ।
ਕਿਸੇ ਚੀਜ਼ ਤੋਂ ਨਹੀਂ ਜੇ ਕੋਸੀ ਕਰਮ ਵਾਲੀ। ਮੂੰਹੋਂ ਚਾਰ ਦੰਦ ਜੇ, ਦੰਦ ਵਿਖਾ ਦਿਓ।
ਲਓ ਜੀ, ਪਿਓਰ ਚੌਗੀ ਆ।
ਹਾਂਜੀ, ਆਏ ਚੁੱਕਣ ਲੱਗੀ ਕੰਨੀਆਂ ਗੱਲ।
ਲਓ ਜੀ ਦੋਸਤੋ, ਕਰੋ ਚੈੱਕ। ਲਓ ਜੀ, ਠੀਕ ਆ, ਆਹ ਦੇਖੋ, ਠੀਕ ਆ ਜੀ, ਚੌਗੀ ਝੋਟੀ ਆ ਦੋਸਤੋ, ਬਹੁਤ ਪਿਆਰੀ ਦੇਖਾ, ਠੀਕ ਆ ਜੀ।
ਖਲੋ ਗਈ ਵੇਖੋ ਐ ਕਰਮ ਵਾਲੀ।
ਫੇਸ ਕੁਆਲਿਟੀ ਵੇਖੋ, ਲੰਬਾ ਫੇਸ ਤੇ ਛੋਟਾ ਸਿੰਗ ਵੀ, ਦੇਖ ਦੁੱਖ ਬੜੀ ਪਿਆਰੀ ਆ, ਪਸੰਦ ਆਊਗੀ ਝੋਟੀ, ਠੀਕ ਆ ਜੀ। ਮੈਨੂੰ ਲੱਗਦਾ ਵੀ ਜਿੱਥੋਂ ਤੱਕ ਬਹੁਤ ਵੀਰ ਸ਼ੌਕੀਨ ਬੈਠੇ ਆ ਵੀ ਕਿਤੇ ਨਾ ਕਿਤੇ ਕੋਕਾ ਜਿਹਾ ਪੀਸ ਲੱਭੇ ਤੇ ਖਰੀਦਦਾਰੀ ਕਰੀਏ, ਤੇ ਮੈਨੂੰ ਲੱਗਦਾ ਵੀ ਸਾਢੇ ਤਿੰਨ ਕਿਲੋ ਦੁੱਧ ਵੀਰ ਗੁਰਲਾਲ ਨੇ ਦੱਸਿਆ, ਤੇ ਬਾਕੀ ਛੇ ਮਹੀਨੇ ਦੀ ਗੱਭਣ।
ਸੰਧੂ ਸਾਹਿਬ ਝੋਟੀ ਵੀ ਪਸੰਦ ਆਊਗੀ, ਮੁੱਲ ਵੀ ਪਸੰਦ ਆਉਣਗੇ।
ਆਹਾ ਹਾ
ਜੋ ਇਹਦਾ ਆਪਾਂ ਰੇਟ ਕਰਨਾ ਤਾਂ ਡਬਲ ਹੀ ਤਿੰਨਾਂ ਮਹੀਨਿਆਂ ਨੂੰ ਵਿਕਣੀ ਏ।
ਆ, ਠੀਕ ਆ, ਠੀਕ ਆ। ਬਾਕੀ ਕੱਦ ਕਾਠੀ ਦੀ ਵੀ ਗੱਲ ਕਰੀਏ ਦੋਸਤੋ, ਸੋਹਣੀ ਕੱਦ ਕਾਠੀ ਆ, ਵੀ ਛੋਟੀ ਜਿਹੀ ਝੋਟੀ ਨਹੀਂ ਗੀ, ਮਧਰੀ ਨਹੀਂ ਗੀ, ਮੀਡੀਅਮ ਤੋਂ ਵੱਡੀ ਆ ਤੇ ਵੱਡੀਆਂ ਝੋਟੀਆਂ ਚ ਆਉਂਦੀ ਆ, ਠੀਕ ਆ।
ਇੱਕੋ ਜਿਹੇ ਕੱਦ ਸੰਧੂ ਸਾਹਿਬ ਸਾਰੀਆਂ ਦੇ।
ਇੱਧਰ ਕੈਮਰਾ ਮਾਰ ਦਿੰਦੇ ਆ, ਤੁਹਾਨੂੰ ਬਿਲਕੁਲ ਇੱਕ ਸਾਰ ਮਿਲਣਗੀਆਂ, ਕੋਈ ਇਹ ਨਹੀਂ ਵੀ ਦਰਮਿਆਨੀ ਆ ਜਾਂ ਮੀਡੀਅਮ ਆ, ਛੋਟੀ ਨਿਕਲੂਗੀ, ਉਹ ਗੱਲ ਨਹੀਂ ਗੀ।
ਹਾਂ
ਲੈ ਵੀ ਗੁਰਲਾਲ, ਇਹ ਵੀਰ ਝੋਟੀ ਚੰਗੀ ਆ ਵੈਸੇ, ਚਲੋ ਕੋਈ ਚੋਈ ਜਾਵੇ ਤਾਂ ਭਾਵੇਂ ਕੋਈ ਦਸ ਪੰਦਰਾਂ ਦਿਨ, ਭਾਵੇਂ ਮਹੀਨੇ ਚੋਈ ਜਾਵੇ
ਮੈਂ ਸੰਧੂ ਸਾਹਿਬ ਉਹ ਅਗਲਾ ਹੱਥ ਮੰਨ ਲਓ ਜਾ ਕੇ ਸੇਵਾ ਕਰੂ ਤੇ ਇਹਨੇ ਮਿਲੀ ਜਾਣਾ ਕਰਮਾਂ ਵਾਲੀ ਨੇ।
ਆ, ਨਹੀਂ ਤਾਂ ਵੈਸੇ ਆਪਾਂ ਕਹਿ ਵੀ ਦਿੰਦੇ ਆ ਵੀ ਦੋ ਢਾਈ ਤਿੰਨ ਮਹੀਨੇ ਤਾਂ ਛੱਡਣੇ ਵੀ ਚਾਹੀਦੇ ਆ।
ਹਾਂ, ਮਗਰ ਸਮਾਂ ਕੋਈ ਨਹੀਂ ਨਾ, ਉਹ ਤਾਂ ਅਗਲੇ ਦੀ ਮਰਜ਼ੀ, ਆਪਾਂ ਕੀ ਕਹਿ ਸਕਦੇ ਹਾਂ, ਤੇ ਕਰਮਾਂ ਵਾਲੀ ਮਿਲੀ ਜਾਂਦੀ ਹੈ।
ਆਹਾ ਬਿਲਕੁਲ। ਤੇ ਇਹ ਕਿੰਨੇ ਦੀ ਦੇ ਦਈਏ ਫਿਰ ਬਾਈ?
ਕੀਮਤ ਸੰਧੂ ਸਾਹਿਬ ਇਹਦੀ ਕਰਨ ਨੂੰ ਤਾਂ ਭਾਵੇਂ ਪਝੱਤਰ ਕਰੀ ਜਾਈਏ, ਭਾਵੇਂ ਅੱਸੀ ਕਰੀ ਜਾਈਏ, ਕੀਮਤ ਇਹਦੀ ਸੱਤਰ ਹਜ਼ਾਰ, ਇਹ ਵੀ ਹਾਂ ਨਾ ਪੈਂਹਠ ਹਜ਼ਾਰ ਦੀ।
ਹਾਂ ਹਾਂ, ਕਸਰਾ ਕੁਸਰਾ ਜਿਹਾ ਕੱਢ ਕੇ ਇਹੋ ਕੁਛ
ਕੱਟੇ ਸਨੇ ਪੈਂਹਠ ਹਜ਼ਾਰ ਦੀ ਸੰਧੂ ਸਾਹਿਬ, ਅੱਠ ਦੀ ਕੱਟੀ ਝੋਟੀ ਗਿਣ ਲਓ, ਪੰਜ ਦਾ ਮਗਰ ਕੱਟਾ ਹੈਗਾ।
ਇਹਨੂੰ ਕੱਟ। ਹੂੰ, ਲੈ ਲਓ ਦੋਸਤੋ, ਮਗਰ ਕੱਟਾ ਵੀ ਆ, ਇੱਕ ਨਹੀਂ ਕਿ ਦੋ ਆ, ਦੋ ਨਹੀਂ ਤਿੰਨ ਆ, ਠੀਕ ਆ।
ਹਾਂ ਤੇ ਹਾਂ
ਗੁਰਲਾਲ ਕਹਿੰਦਾ ਹੁੰਦਾ ਵੀ ਨਹੀਂ ਵੀਰ ਇਹ ਦੋ ਨਹੀਂ ਕਿ ਇੱਕ ਕਰਮ ਵਾਲਾ ਜਿਹੜਾ ਵਿੱਚ ਵੀ ਆ ਉਹ ਵੀ ਬੱਚਾ ਗਿਣਨਾ, ਵੀ ਤਿੰਨ ਜਾਣੇ, ਠੀਕ ਆ ਜੀ, ਤਿੰਨ ਪਸ਼ੂ ਆ, ਤਿੰਨ ਐਨੀਮਲ ਨੇ।
ਹਾਂ
ਕੱਟਾ ਵੀ ਮਿਲ ਜੂਗਾ ਨਾਲ ਪੈਂਹਠ ਹਜ਼ਾਰ ਦੇ ਵਿੱਚ। ਬਾਕੀ ਪ੍ਰੇਮ ਮੁਹੱਬਤ ਦੇ ਨਾਲ ਥੋੜਾ ਬਹੁਤਾ ਕੋਈ ਛੋਟ ਛੱਪਾ ਉਹ ਹੋ ਜਾਊਗਾ, ਕੋਈ ਰੱਸਾ ਛਡਾਈ ਕਹਿ ਲਓ, ਜੋ ਵੀ ਆ।
ਕੋਈ ਕਰਦੇ ਆ ਮਾਨਤਾਨ ਸੰਧੂ ਸਾਹਿਬ।
ਲੈ ਵੀ ਗੁਰਲਾਲ, ਇੱਕ ਲਾਸਟ ਵਿੱਚ ਆਪਣੇ ਕੋਲੇ ਜਰਸੀ ਕ੍ਰੋਸ ਅੰਗ ਵਿੱਚ ਖੜੀ ਆ।
ਇਹ ਸੰਧੂ ਸਾਹਿਬ ਦੂਜੇ ਸੂਏ ਵੈੜ ਸੂਣੀ ਆ, ਪਹਿਲੇ ਸੂਏ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ ਹੈ, ਹੁਣ ਇਹਦਾ ਇੱਕ ਹਫ਼ਤਾ ਪਿਆ ਜੇ ਸੂਣ ਚ।
ਅੱਛਾ ਜੀ, ਹੂੰ, ਹਾਂ ਠੀਕ ਆ। ਲਓ ਦੋਸਤੋ, ਇੱਕ ਹਫਤਾ ਬਾਕੀ ਹੈ ਇਹਦਾ ਸੂਣ ਦੇ ਵਿੱਚ, ਤੇ ਸੂਆ ਦੂਜਾ ਦੱਸਿਆ ਜੀ।
ਦੂਜੇ ਸੰਧੂ ਸਾਹਿਬ ਸੂਣੀ ਆ।
ਥਣ ਥੁਣ ਜਿਹੜਾ ਦੋਸਤੋ ਇੱਕ ਮੇਨ ਗੱਲ ਆ ਵੀ ਮੈਨੂੰ ਲੱਗਦਾ ਵੀ ਆਪਾਂ ਜੇਕਰ ਥਣ ਤੁਹਾਨੂੰ ਨੋਟ ਕਰਾ ਦਈਏ ਤੇ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ ਆ, ਵੀ ਜੇਕਰ ਪਸਮਨ ਤੋਂ ਬਾਅਦ ਦੀ ਗੱਲ ਕਰੀਏ ਤੇ ਥਣ ਦੀ ਕੁਆਲਿਟੀ ਹੋਰ ਵੀ ਨਿਕਲ ਕੇ ਸਾਹਮਣੇ ਆਊਗੀ। ਬਾਕੀ ਆ ਫੇਸ ਕੁਆਲਿਟੀ ਆ, ਠੀਕ ਆ ਜੀ, ਤੇ ਕ੍ਰੋਸ ਅੰਗ ਦੇ ਵਿੱਚ ਆ।
ਥਣ ਸੰਧੂ ਸਾਹਿਬ ਇਹਦਾ ਥਣ ਇਹਦਾ ਮੱਝਾਂ ਵਰਗਾ, ਆਪਾਂ ਤੁਹਾਨੂੰ ਪਤਾ ਗਾਂ ਲੈਂਦੇ ਬੜੀ ਘੱਟ ਆ, ਜੇ ਚੰਗੀ ਲੱਗੇ ਤਾਂ ਲਈਦੀ।
ਹੂੰ, ਤੇ ਕੱਦ ਜਿਹੜਾ ਦੋਸਤੋ, ਕੱਦ ਵੀ ਚੰਗਾ, ਵੇਲ ਵੀ ਵੇਖੋ ਤੁਸੀਂ, ਲੰਬੀ ਵੀ ਚੰਗੀ ਆ, ਕੱਦ ਵੀ ਸੋਹਣੀ ਆ, ਹਾਈਟ ਕੋਈ ਦਰਮਿਆਨੀ ਜਾਂ ਬਿਲਕੁਲ ਸਮੱਧਰ ਜਾਂ ਮੀਡੀਅਮ ਨਹੀਂ ਕਿ ਜਿਵੇਂ ਮੈਂ ਜਰਸੀ ਕ੍ਰੋਸ ਦੀ ਗੱਲ ਕੀਤੀ ਤੇ ਕੋਈ ਵੀ ਰੱਖ ਕੇ ਵੀ ਖਰੇ ਮਧਰੀ ਆ। ਕੱਦ ਵੱਡਾ, ਜਿਵੇਂ ਐਚ ਐਫ ਬਰੀਡ ਵਾਲੀ ਵੱਛੀ ਦਾ ਕੱਦ ਹੁੰਦਾ, ਐਚ ਐਫ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਜਰਸੀ ਕ੍ਰੋਸ ਆ। ਬਾਕੀ ਤੁਸੀਂ ਆ ਵੇਖ ਕੇ ਚੈੱਕ ਕਰੋ, ਬਰਾਊਨ ਤੇ ਕਾਫੀ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ। ਬਾਕੀ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ। ਇੱਕ ਵਾਰੀ ਫੇਰ ਤੁਸੀਂ ਆ ਦੇਖੋ, ਠੀਕ ਆ ਜੀ, ਲੰਬਾਈ ਦੇ ਵਿੱਚ, ਸਾਈਜ਼ ਵਿੱਚ ਕਾਫੀ ਸੋਹਣਾ ਥਣ।
ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵੇਖੋ।
ਤੇ ਬਹੁਤ ਸੋਹਣਾ ਥਣ ਆ ਦੋਸਤੋ, ਠੀਕ ਆ। ਚਵਾਈ ਸੋਹਣੀ ਕਰਾ ਦੂਗੀ ਵੱਛੀ। ਜਿੰਨਾ ਕੁ ਰੇਟ ਪੜਤਾ ਕਰਨਾ, ਮੈਨੂੰ ਲੱਗਦਾ ਵੀ ਦੋਸਤੋ ਉਹਨੂੰ ਵੇਖ ਕੇ ਮੈਨੂੰ ਲੱਗਦਾ ਵੀ ਇਹ ਫੜ ਲਓ ਫੜ ਲਓ ਤੇ ਮੇਲਾ ਲੁੱਟਣ ਵਾਲੀ ਗੱਲ।
ਹਾਂ ਸੰਧੂ ਸਾਹਿਬ, ਵਪਾਰੀ ਵੀਰ ਵੀ ਡੰਗਰ ਖੜ ਕੇ ਵੇਚ ਸਕਦੇ ਆਪਣੇ ਤੋਂ।
ਹਾਂ ਸਹੀ ਆ। ਲੈ ਵੀ ਗਰਲਾਲ, ਇਹ ਦੇ ਕਿੰਨੇ ਕੁ ਦੀ ਦੇਣੀ ਹੈ ਤੇ ਕੀ ਮੰਗ ਕਰਦੇ ਆ, ਕਿੱਥੋਂ ਕੁ ਤੱਕ ਯੈਸ ਨੋ ਆ?
ਪੰਜਾਹ ਹਜ਼ਾਰ ਦੀ ਦੇ ਦਈਏ।
ਹੈ?
ਪੰਜਾਹ ਹਜ਼ਾਰ ਦੀ।
ਨਹੀਂ ਹੁਣ ਫਿਰ ਐ ਨਾ ਫਿਰ ਬਾਅਦ ਵੀ ਰੱਖਣ ਵੀ ਯਾਰ ਜ਼ਿਆਦਾ ਹੀ ਕਰਤਾ ਬਈ ਗਰਲਾਲ ਨੇ।
ਪੰਤਾਲੀ ਹਜ਼ਾਰ ਦੀ।
ਹੈ?
ਪੰਤਾਲੀ ਹਜ਼ਾਰ ਦੀ।
ਹੋਰ ਕਰਦੇ ਥੱਲੇ ਖਿੱਚ ਕੇ।
ਹਾਂ ਨਾ ਚਾਲੀ ਹਜ਼ਾਰ ਦੀ।
ਪੂਰੀਆਂ ਹੁਣ ਕਸਰਾਂ ਨਿਕਲ ਗਈਆਂ।
ਪੂਰੀਆਂ ਨਿਕਲ ਗਈਆਂ ਹੁਣ, ਇਹ ਤੋਂ ਗਾਂਹ ਆਪਦੀਆਂ ਨਿਕਲ ਜਾਣੀਆਂ ਜੀ।
ਅੱਛਾ,
ਹਾਂ ਹਾਂਜੀ।
ਵੀ ਆਈ ਗਈ ਉੱਥੋਂ। ਲੈ ਵੀ ਦੋਸਤੋ, ਠੀਕ ਆ, ਚਾਲੀ ਹਜ਼ਾਰ ਦੀ ਵੱਛੀ ਆ ਦੋਸਤੋ। ਮੰਗਣ ਨੂੰ ਵੀਰਾਂ ਦਾ ਡਿਮਾਂਡਾਂ ਬੇਸ਼ੱਕ ਜਿੰਨੀਆਂ ਮਰਜ਼ੀ ਕਰ ਲਈਏ, ਤੇ ਤਿਆਰ ਹੋਈ ਅੱਗੇ ਕੋਈ ਰੋਟੀ ਦਿੰਦੀ ਆ ਕੋਈ ਵੀਰ ਜਲ ਪਾਣੀ ਵਾਸਤੇ ਲੈ ਕੇ ਜਾਣੀ ਚਾਹੁੰਦਾ।
ਸੰਧੂ ਸਾਹਿਬ, ਵਪਾਰੀ ਵੀਰ ਵੀ ਇਹਨੂੰ ਖੜ ਕੇ ਵੇਚ ਸਕਦਾ ਹੈ।
ਠੀਕ ਹੈ ਜੀ, ਠੀਕ ਆ।
ਅੱਜ ਦੇ ਵਾਰ ਨੂੰ ਵੱਛੀ ਜਿਹੜੀ ਗੱਲ ਮੂੰਹ ਚੋਂ ਪਹਿਲਾਂ ਨਿਕਲੀ ਓਨੇ ਦੀ ਵਿਕ ਸਕਦੀ ਹੈ, ਜੇ ਕੋਈ ਚਾਰ ਦਿਨ ਸਾਂਭਲੇ ਖੜ ਕੇ ਤੇ।
ਹਾਂ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਪਤਾ ਆਪਾਂ ਗਾਂ ਲੈਂਦੇ ਬੜੀ ਘੱਟ ਆ, ਜੇ ਕਰਮਾਂ ਵਾਲੀ ਆਪਾਂ ਨੂੰ ਜਾਇਜ਼ ਰੇਟ ਨਾਲ ਬਣੀ ਤੇ ਆਪਾਂ ਵੀ ਜਾਇਜ਼ ਹੀ ਮੰਗਿਆ।
ਹੂੰ ਲਓ ਜੀ ਦੋਸਤੋ, ਠੀਕ ਹੈ ਜੀ। ਸੋ ਕਸਰਾਂ ਕੁਸਰਾਂ ਕੱਢ ਕੇ ਪੂਰੀਆਂ ਬਈ ਨੇ ਗੱਲ ਕਰਤੀ ਹੈ ਗਰਲਾਲ ਨੇ ਵੀ ਇਹ ਚਾਲੀ ਹਜ਼ਾਰ ਦੀ ਜਿਹੜੀ ਆ ਤੁਹਾਨੂੰ ਯੈਸ ਨੋ ਆ। ਬਾਕੀ ਠੰਡੀ ਆ, ਆ ਵੇਖੋ, ਕੋਈ ਮਾਰਨ ਮਰਾਉਣ ਵਾਲੀ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ, ਠੀਕ ਹੈ ਜੀ।
ਜਿਹੋ ਜਿਹੇ ਸੰਧੂ ਸਾਹਿਬ ਪੈਂਦੀ ਉਹੋ ਜਿਹੇ ਰਗੜੀ ਜਾਂਦੀ ਹੈ, ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ।
ਹਾਂ ਤੇ ਕੱਦ ਜਿਹੜਾ ਦੋਸਤੋ, ਕੱਦ ਵੇਲ ਇਹ ਸੋਹਣੀ ਆ, ਉੱਚੇ ਕੱਦ ਵਿੱਚ ਆ, ਜ਼ਰੂਰ ਹੱਥ ਪਾ ਲਿਓ। ਵੈਸੇ ਦੋ ਰੁਪਈਏ ਦਿੰਦੀ ਆ ਬਿਲਕੁਲ, ਜਿਹੜਾ ਕੋਈ ਵੀਰ ਕੇ ਸੇਲ ਕਰਨੀ ਚਾਹੁੰਦਾ ਅੱਠ ਕੁ ਦਿਨ ਸਾਂਭ ਕੇ ਦੋ ਪੈਸੇ ਤੁਸੀਂ ਰੋਟੀ ਲੈ ਸਕਦੇ ਜੇ। ਲੈ ਵੀ ਗਰਲਾਲ, ਇਹ ਨਗ ਨੇ ਅੱਜ ਆਪਣੇ ਕੋਲ,
ਹਾਂਜੀ, ਇਹ ਸੰਧੂ ਸਾਹਿਬ ਪੰਜ ਨਗ ਆ ਆਪਣੇ ਕੋਲ।
ਤੇ ਇੱਕ ਨੰਬਰ ਆਪਣੇ ਕਰੀਏ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਪਸ਼ੂ ਆ, ਇੱਥੇ ਆਣ ਕੇ ਤੁਹਾਡਾ ਵੇਖਣਾ ਫਰਜ਼ ਬਣਦਾ। ਪਸ਼ੂ ਚੰਗੇ ਆ, ਰੇਟ ਬਿਲਕੁਲ ਜਿਵੇਂ ਸਾਰੇ ਵੀਰਾਂ ਨੂੰ ਪਤਾ ਹੀ ਆ, ਮਹਿੰਗਾਈ ਦੇ ਦੌਰ ਦੇ ਵਿੱਚ ਜਿੰਨਾ ਵੀ ਹੁੰਦਾ ਬਿਲਕੁਲ ਵਪਾਰੀ ਵੀਰਾਂ ਨੇ ਆਪਦਾ ਜਲ ਪਾਣੀ ਵੀ ਲੈਣਾ, ਪਰ ਪਸ਼ੂ ਜਿਹੜੇ ਆ ਤੁਸੀਂ ਆਪ ਇੱਥੇ ਆਣ ਕੇ ਵੇਖੋਗੇ ਵੀ ਜਿੰਨੇ ਮੁੱਲ ਕੀਤੇ ਬਿਲਕੁਲ ਜਾਇਜ਼ ਆ, ਜੈਨੂਅਨ ਆ, ਠੀਕ ਆ ਜੀ। ਸੋ ਨਗ ਚੰਗੇ ਆ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਪੰਜ ਨਗ ਦਿਖਾਉਣੇ ਸੀ ਤੁਹਾਨੂੰ ਦੋਸਤੋ, ਚੰਗੇ ਲੱਗਣਗੇ, ਪਸੰਦ ਆਉਣਗੇ ਤੇ ਜਰੂਰ ਤੁਸੀਂ ਸੌਦਾ ਆਪਣਾ ਕਰਿਓ। ਵੀਰ ਗਰਲਾਲ ਦੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।